ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਇਸ ਵੇਲੇ ਸੱਜਣੋ, ਕਨਫਰਮ ਕਰਨ ਲੱਗੇ ਸੀ ਐਡਰੈਸ ਇੱਕ ਵਾਰੀ ਇੱਥੇ ਦਾ ਨਗਰ ਇਸ ਮੰਨ ਕੇ ਚਲੋ ਮੰਡੀ ਦਾ ਨੋਟ ਕਰ ਲਿਓ, ਪਸ਼ੂ ਮੰਡੀ ਜਗਰਾਵਾਂ। ਮਹੀਨੇ ਦੀ ਸੱਜਣੋ ਤੇਈ ਤਰੀਕ ਨੂੰ ਇਹ ਮੰਡੀ ਜਿਹੜੀ ਭਰਦੀ ਆ ਸੱਜਣੋ, ਪੰਜਾਬ ਦੀ ਜਿਹੜੀ ਇਹ ਮੰਡੀ ਆ ਜਗਰਾਵਾਂ, ਮਸ਼ਹੂਰ ਮੰਡੀ ਆ। ਬਹੁਤ ਗਿਣਤੀ 'ਚ ਮਾਲ ਜਿਹੜਾ ਪਹੁੰਚਿਆ ਹੋਇਆ ਤੇ ਗਾਹਕ ਵੀ ਸੱਜਣੋ ਮਾਲਕ ਦੀ ਕਿਰਪਾ ਨਾਲ ਚੰਗਾ ਆਇਆ ਹੋਇਆ, ਕਿਉਂਕਿ ਪਿੰਡਾਂ 'ਚ ਮਾਲ ਘੱਟ ਆ ਤੇ ਅਗਲਾ ਸੋਚਦਾ ਵੀ ਮੰਡੀੋਂ ਜਾ ਕੇ ਆਪਾਂ ਲੈ ਆਈਏ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੇ ਅੱਜ ਤੁਹਾਨੂੰ ਟੌਪ ਟੌਪ ਦੇ ਜਿਹੜੇ ਪਸ਼ੂ ਆਪਾਂ ਵੀਡੀਓ 'ਚ ਸ਼ੂਟ ਕਰਕੇ ਵਿਖਾਉਣੇ ਆ, ਮੱਝਾਂ ਤੇ ਗਾਵਾਂ ਮਿਕਸ ਵੀਡੀਓ ਕਰ ਲਾਂਗੇ। ਐਂਡ ਤੱਕ ਵੇਖਿਓ, ਸ਼ੇਅਰ ਸ਼ੂਰ ਕਰ ਦਿਓ, ਲਾਈਕ ਕਰ ਦਿਓ ਦੱਬ ਕੇ, ਤੁਹਾਡਾ ਧੰਨਵਾਦ। ਤੇ ਜੇ ਪਹੁੰਚਦੇ ਆ ਮੰਡੀ ਕਿਸੇ ਵੀ, ਤੇ ਆਹ ਭਰਾਵਾਂ ਦਾ ਨਾ ਚਾਹ ਰੋਟੀ ਦਾ ਕੰਮ ਜਿਹੜਾ ਉਹ ਸਾਰਿਆਂ ਤੋਂ ਟੌਪ ਦਾ ਰਹਿੰਦਾ। ਜਿਹੜਾ ਵੀ ਆਪਣਾ ਭੈਣ ਭਰਾ ਆਉਂਦਾ ਇਹਨਾਂ ਕੋਲੇ ਚਾਹ ਪੀਓ, ਰੋਟੀ ਖਾਓ, ਰੇਟ ਵੀ ਜਾਇਜ਼ ਤੇ ਬਾਕੀ ਕੰਮ ਵੀ ਇੱਕ ਨੰਬਰ ਦਾ। ਕਿਉਂ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਕੰਮ ਆ ਨਾ ਆਪਣਾ?
ਬਹੁਤ ਵਧੀਆ, ਬਹੁਤ ਬਿਲਕੁਲ ਬਾਈ, ਜਾਇਜ਼,
ਰੋਟੀ ਪਾਣੀ ਟੌਪ ਦਾ, ਰੇਟ ਵੀ ਜਾਇਜ਼, ਹਰੇਕ ਮੰਡੀ ਜਾਂਦੇ ਆ। ਧੰਨਵਾਦ ਸੱਜਣੋ। ਸਟਾਰਟਿੰਗ ਦੇ ਵਿੱਚ ਵਿਖਾਉਣ ਲੱਗੇ ਤੁਹਾਨੂੰ ਇੱਕ ਮੋਹਰਾ ਦੀ ਝੋਟੀ। ਕੋਸ਼ਿਸ਼ ਕਰਾਂਗੇ ਵੀ ਬੂਰੀ ਬਾਰੀ ਕੋਈ ਨੀਲੀ ਦੀਆਂ ਵਿੱਚ ਵੀਡੀਓ ਦੇ ਵਿੱਚ ਆਪਾਂ ਕਵਰ ਕਰੀਏ। ਚੰਗੀ ਝੋਟੀ ਆ ਮੋਹਰਾ ਦੀ, ਪਲੀ ਸੰਭੀ, ਬਿਲਕੁਲ ਸੂਈ ਸਵਾਈ, ਨਿੱਕਾ ਸਿੰਗ। ਬਾਕੀ ਡਿਟੇਲ ਆਪਾਂ ਭਰਾ ਤੋਂ ਲਵਾਂਗੇ ਕਿ ਕਿਹੜੇ ਏਰੀਏ ਦੀ ਆ ਤੇ ਕਿੱਥੋਂ ਦਾ ਐਡਰੈਸ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਵੀ ਆ। ਤੇ ਇਹ ਆ ਗਈ ਪਸ਼ੂ ਮੰਡੀ ਜਗਰਾਵਾਂ, ਕਰੋ ਚੈੱਕ। ਪਹੁੰਚੇ ਸੀ, ਸੋਚਿਆ ਤੁਹਾਡੇ ਨਾਲ ਚੰਗੀਆਂ ਮਈਆਂ ਜਿਹੜੀਆਂ ਕੋਈ ਚੰਗੀਆਂ ਟੌਪ ਦੇ ਜਿਹੜੇ ਜਾਨਵਰ ਹੋਏ, ਕਮਾਲੋ ਸ਼ਾਹ ਜੀ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਨੰਬਰ ਲੈ ਦਿੰਨਾ, ਐਡਰੈਸ ਲੈ ਦਿੰਨਾ। ਜਿਵੇਂ ਕਹਿੰਦਾ ਹੁੰਦਾ ਨਾ ਵੀ ਨਿੱਕਾ ਸਿੰਗ ਕਿੰਗਰੇ ਵਾਲਾ, ਉਹ ਗੱਲ ਆ। ਬਾਕੀ ਕਿੰਨਾ ਦੁੱਧ ਵਾਦਾ ਮੰਡੀ ਆ, ਪੁੱਛ ਲੈਨੇ ਆਪਾਂ। ਤੇ ਆਹ ਦੇਖੋ ਥਣ ਲੇਵੇ ਦੀ ਕੁਆਲਿਟੀ ਜਿਹੜੀ ਹੈ ਇਹਦੀ, ਉਹ ਚੈੱਕ ਕਰਿਓ। ਆਜੋ ਭਾਊ ਤੋਂ ਡਿਟੇਲ ਲੈਨੇ ਆਪਾਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਆਪਣਾ ਪਿੰਡ ਕਿਹੜਾ ਜੀ?
ਪਿੰਡ ਢੋਲੇ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ।
ਇਹ ਜ਼ਿਲ੍ਹਾ ਜੀ? ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਢੋਲੇ ਵਾਲਾ, ਜਮਾ ਬਾਰਡਰ ਵਾਲੇ ਚਲੇ ਗਏ।
ਹਾਂਜੀ, ਬਾਰਡਰ ਜੀ।
ਠੀਕ ਆ। ਤੇ ਆਪਣਾ ਮੋਬਾਈਲ ਨੰਬਰ ਜੀ?
ਆਪਣਾ ਚੁਰਾਨਵੇਂ ਛੇ ਸੈਂਤੀ ਛਿਆਸੀ ਦੋ ਸੱਤਰ।
ਇੱਕ ਵਾਰੀ ਹੋਰ ਰਿਪੀਟ ਕਰਿਓ।
ਚੁਰਾਨਵੇਂ ਛੇ ਸੈਂਤੀ ਛਿਆਸੀ ਦੋ ਸੱਤਰ ਜੀ।
ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਕੰਮ।
ਕਿੰਨੇ ਪਸ਼ੂ ਲੈ ਕੇ ਆਏ ਮੰਡੀ?
ਆ ਤਿੰਨ ਲੈ ਕੇ ਆਏ ਜੀ।
ਆ ਮੱਝਾਂ ਹੀ?
ਹਾਂਜੀ।
ਠੀਕ ਆ। ਤੇ ਕਿਵੇਂ ਦਾ ਬਾਜ਼ਾਰ ਅੱਜ, ਕੋਈ ਮਾੜਾ ਮੋਟਾ ਹੁਣ ਤੱਕ ਦਾ ਰਿਸਪੌਂਸ ਕਿਵੇਂ ਦਾ ਵਾ?
ਬਾਜ਼ਾਰ ਠੀਕ ਆ ਜੀ ਬਾਜ਼ਾਰ।
ਹਨਾ, ਪੈਸੇ ਲੱਗੀ ਜਾਂਦੇ ਪਸ਼ੂਆਂ ਦੇ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਸੌਦਾ ਤਾਂ ਮੁਕੱਦਰਾਂ ਦਾ ਤੇ ਪਰ ਪੈਸੇ ਲੱਗਦੇ ਪਏ ਆ।
ਹਾਂਜੀ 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 ਹਾਂਜੀ।
ਆਹ ਝੋਟੀ ਆਪਾਂ ਚਲਾ ਕੇ ਵਿਖਾਤੀ, ਇਹਦੀ ਕੀ ਡਿਮਾਂਡ ਕਰਦੇ ਆ?
ਇਹ ਦੋ ਲੱਖ ਵੀਹ ਹਜ਼ਾਰ ਕਰਦੇ ਜੀ।
ਦੋ ਲੱਖ ਤੇ ਵੀਹ ਹਜ਼ਾਰ।
ਹਾਂਜੀ।
ਕਿੰਨਾ ਦੁੱਧ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਹ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਪੰਜ ਛੇ ਦਿਨਾਂ ਦੀ ਸੂਈ, ਬੋਲਾ ਕਿੰਨਾ ਕਾ?
ਬੋਲਾ ਅਜੇ ਚੌਦਾਂ ਲੀਟਰ ਹੈਗਾ ਥੱਲੇ ਜੀ।
ਚੌਦਾਂ ਹੈਗਾ।
ਹਾਂਜੀ ਹਾਂਜੀ।
ਓਕੇ। ਤੇ ਆਹ ਮੈਂ ਦੀ ਕੀ ਡਿਮਾਂਡ ਆ ਜੀ?
ਇਹ ਮਾਂ ਮੈਂ ਦੀ ਇੱਕ ਆਪਣਾ ਅੱਸੀ ਹੈ ਜੀ।
ਇੱਕ ਅੱਸੀ।
ਹਾਂਜੀ
ਓਕੇ। ਇੱਕ ਆ ਖੜੀ ਇੱਧਰ ਸੂਣ ਵਾਲੀ, ਇਹਦਾ ਜੀ?
ਹਾਂਜੀ। ਇੱਕ ਦਸ ਜੀ।
ਇੱਕ ਦਸ। ਧੰਨਵਾਦ ਜੀ।
ਹਾਂਜੀ।
ਆ ਸੱਜਣੋ, ਇੱਕ ਬਿਲਕੁਲ ਤਾਜੀ ਸੂਈ ਆ ਤੇ ਇਹਦੀ ਵੀ ਆਪਾਂ ਜਿਹੜਾ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕਰਦੇ। ਵੈਸੇ ਕੋਲੇ ਜਨਰੇਟਰ ਦਾ ਖੜਕਾ ਆਈ ਜਾਂਦਾ, ਬਾਕੀ ਗੱਲਾਂ ਬਾਤਾਂ। ਤਾਜੀ ਸੂਈ ਆ, ਕੋਈ ਖੜ ਨਹੀਂ, ਕੋਈ ਕੁਛ ਨਹੀਂ, ਹਜੇ ਜੇਰ ਪੈਣੀ ਆ ਕਰਮ ਵਾਲੀ ਦੀ। ਕਿਹੜਾ ਸੂਆ ਸੂਈ ਆ, ਕਿੰਨਾ ਦੁੱਧ ਵਾਦਾ, ਉਹ ਲੇਖਾ ਜੋਖਾ ਜਿਹੜਾ ਆਪਾਂ ਭਰਾ ਤੋਂ ਪੁੱਛਦੇ ਆ। ਥੋੜਾ ਜਿਹਾ ਖੜਕਾ ਜ਼ਰੂਰ ਆਈ ਜਾਂਦਾ ਤੇ ਬਾਕੀ ਸੱਜਣੋ ਡਿਟੇਲ ਲੈਨੇ ਆ। ਇੱਕ ਨੀਲੀ ਰਾਵੀ ਦੀ ਝੋਟੀ ਵੀ ਖੜੀ ਆ ਨਾਲ। ਕਿਆ ਬਾਤ। ਆਪਣਾ ਏਰੀਆ ਕਿਹੜਾ ਵੀਰ ਜੀ?
ਮੇਰੇ ਲੁਧਿਆਣਾ ਆਪਣਾ ਜੀ।
ਖਾਸ ਹੀ।
ਹਾਂਜੀ, ਖਾਸ ਲੁਧਿਆਣਾ ਜੀ।
ਨੰਬਰ ਮੇਰੇ ਵੀਰ ਦਾ
ਸਤਾਸੀ ਦੋ ਅੱਸੀ ਇਕਾਨਵੇਂ ਛੇ ਅੱਸੀ, ਸਤਾਸੀ ਦੋ ਅੱਸੀ ਇਕਾਨਵੇਂ ਛੇ ਅੱਸੀ।
ਇੱਕ ਵਾਰੀ ਹੋਰ ਰਿਪੀਟ ਕਰੀ। ਕਿੰਨੇ ਪਸ਼ੂ ਲੈ ਕੇ ਪਹੁੰਚੇ ਅੱਜ ਆਪਾਂ?
ਚਾਰ ਲਿਆਂਦੀ ਜੀ।
ਚਾਰ।
ਹਾਂਜੀ, ਦੋ ਤਿੰਨ ਉਹ ਖੜੀਆਂ ਜੀ ਉਧਰ।
ਇੱਕ ਇਹ ਮੈਂ, ਹੋਰ ਕਿਹੜੇ ਪਸ਼ੂ ਆਪਣੇ? ਤਿੰਨ ਅੱਗੇ ਖੜੀਆਂ।
ਹਾਂਜੀ ਹਾਂਜੀ।
ਨੰਬਰ ਇੱਕ ਵਾਰੀ ਹੋਰ ਰਿਪੀਟ ਕਰ ਦੇ।
ਸਤਾਸੀ ਦੋ ਅੱਸੀ ਇਕਾਨਵੇਂ ਛੇ ਅੱਸੀ।
ਇਹ ਇਹ ਇਹਦੀ ਕੀ ਡਿਮਾਂਡ ਆ?
ਮੁੱਲ ਡੇਢ ਮੰਗਦੇ ਜੀ ਇਹਦਾ, ਇੱਕ ਤੀਹ ਦੀ ਛੱਡ ਦਾਂਗੇ ਭਾਜੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? ਸੂਆ ਦੁੱਧ ਦਾ ਕੀ ਰਿਕਾਰਡ ਇਹਦਾ?
ਸੂਆ ਚੌਥਾ ਜੀ, ਦੁੱਧ ਸੋਲਾਂ ਸਤਾਰਾਂ ਕਿਲੋ ਦਿੰਦੀ ਭਾਜੀ।
ਹਜੇ ਜੇਰ ਪੈਣੀ ਆ, ਘੰਟਾ ਹੋਇਆ।
ਜੇਰ ਪੈਣੀ, ਘੰਟਾ ਆਇਆ ਸੂਈ ਨੂੰ ਭਾਜੀ।
ਧੰਨਵਾਦ ਵੀਰੇ। ਆ ਨੀਲੀ ਰਾਵੀ ਦੀ ਵੀ ਤੋਰਦੀ ਮਾੜੀ ਜੀ। ਆ ਸੱਜਣੋ ਕਰੋ ਚੈੱਕ, ਵੇਖੋ ਕਿਆ ਬਾਤ। ਇਹ ਵੀ ਸੂਈ ਸਵਾਈ,
ਸੂਈ ਸਵਾਈ ਪਰਸੋਂ ਦੀ ਵੀ।
ਕਿਆ ਬਾਤ ਆ ਸੱਜਣੋ, ਕਰੋ ਚੈੱਕ। ਫੈਕਸ ਆਰਡਰ ਦੀ ਕੱਟੀ ਨੀਲੀ ਰਾਵੀ। ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਚੰਗੀਆਂ ਚੰਗੀਆਂ ਮਈਆਂ ਤੁਹਾਨੂੰ ਵੀਡੀਓ 'ਚ ਜਿਹੜੀਆਂ ਕਵਰ ਕਰਕੇ ਵਿਖਾਈਏ। ਆ ਵੇ ਕਿਆ ਬਾਤ, ਬੜੇ ਫੈਕਸ ਆਰਡਰ ਦੀ ਆ ਤੇ ਚੰਗੇ ਦੁੱਧ ਵਾਲੀ ਕੱਟੀ। ਇਹਦੇ ਕੋਲੇ ਸ਼ਾਹ ਜੀ ਦੁੱਧ ਕਿੰਨਾ ਕਾ?
ਇਧਰ ਦਸ ਕਿਲੋ ਬੋਲੀ ਹੋ ਗਈ, ਚੌਥਾ ਦਿਨ ਸੂਈ ਨੂੰ ਜੀ ਅੱਜ।
ਚਾਰਾਂ ਦਿਨਾਂ ਦੀ ਸੂਈ ਆ, ਦਸ ਕਿਲੋ ਬੌਲੀ ਆ।
ਹਾਂਜੀ, ਸੀਲ ਸੂਲ ਬਹੁਤ ਹੈ ਜੀ।
ਇਹਦੇ ਕੋਲੇ ਕੱਟਾ ਕਿ ਕੱਟੀ ਮਗਰ?
ਕੱਟੀ ਹੈ ਜੀ ਮਗਰ ਇਹਦੇ ਵੀ।
ਮਗਰ ਵੀ ਕੱਟੀ। ਇਹਦਾ ਰੇਟ ਸ਼ਾਹ ਜੀ?
ਇਹਦੇ ਇੱਕ ਚਾਲੀ ਮੰਗਦੇ ਜੀ,
ਇੱਕ ਚਾਲੀ। ਕਿੱਥੇ ਜੇ ਹੋ ਜੂ?
ਇੱਕ ਵੀਹ ਦੀ ਛੱਡ ਦਾਂਗੇ ਜੀ।
ਠੀਕ ਆ, ਧੰਨਵਾਦ। ਅੱਗੇ ਆ ਆ ਗਏ ਹਨਾ।
ਅੱਗੇ ਉਹ ਖੜੀ ਜੀ ਕੱਟੀ।
ਠੀਕ ਆ, ਠੀਕ।
ਓਕੇ, ਕਿਆ ਬਾਤ ਆ।
ਚਾਰ ਮਹੀਨੇ ਚੋ ਗਏ ਉਹਨਾਂ ਨੇ।
ਸੋਲਾਂ ਸਤਾਰਾਂ ਦੁੱਧ ਆ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨੇ ਕ ਟਾਈਮ ਦਾ?
ਹੋ ਗਿਆ ਅੱਠ ਦਿਨ ਸੂਈ ਦਾ ਜੀ।
ਅੱਠ ਦਿਨ ਦੀ ਸੂਈ, ਚੰਗੇ ਦੁੱਧ ਵਾਲੀ ਮੈਂਹ ਭਾਲਦੇ ਸੀ ਤਾਂ ਬਾਈਆਂ ਦਾ ਨੰਬਰ ਸਕਰੀਨ ਤੇ ਚਲਾ ਦਈਏ। ਵੇਖੋ ਕਿਆ ਬਾਤ ਆ, ਬਹੁਤ ਚੰਗੀ ਮੈਂਹ ਆ, ਸਿੰਗਲ ਹੱਡੀ ਦੀ ਆ ਸੱਜਣੋ, ਤੇ ਰੰਗ ਇੱਕ ਕਾਲੀ, ਪੂਛ ਦੇ ਵਾਲ ਜ਼ਰੂਰ ਆ। ਵੇਖੋ ਹੈ ਨਾ ਕਿਆ ਬਾਤ ਵਾਲੀ ਗੱਲ। ਲੇਵਾ ਭਾਂਡਾ ਲੱਗਾ ਕਰਮ ਵਾਲੀ ਨੂੰ ਪੂਰਾ ਟੌਪ ਦਾ, ਬੜਾ ਚੰਗਾ ਦੁੱਧ ਆ। ਇਹਦੀ ਡਿਮਾਂਡ ਕਿੱਥੇ ਜੇ ਆ ਵੀਰ?
ਇਹਦਾ ਮੁੱਲ ਇੱਕ ਸੱਠ ਕਰਦੇ ਜੀ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਹਾਂਜੀ।
ਦੇ ਕਿੰਨੇ ਦੀ ਦੇਵਾਂਗੇ?
ਇਹ ਵੀ ਇੱਕ ਪੈਂਤੀ ਦੇ ਦਾਂਗੇ ਜੀ।
ਇੱਕ ਪੈਂਤੀ ਦੀ। ਅੱਜ ਦਾ ਬਾਜ਼ਾਰ ਕਿਵੇਂ ਆ ਸ਼ਾ?
ਬਈ ਠੀਕ ਹੈ, ਠੰਡਾ ਮੱਠਾ ਹੀ ਹੈ ਜੀ।
ਆ ਊਂ ਲੱਗੀ ਲੁੱਗੀ ਜਾਂਦੇ ਪਹੂਆਂ ਦੇ ਪੈਸੇ।
ਹਾਂ, ਲੱਗੀ ਲੁੱਗੀ ਜਾਂਦਾ ਜੀ ਮੁੱਲ।
ਠੀਕ ਆ, ਧੰਨਵਾਦ ਵੀਰੇ। ਇੱਥੇ ਸੱਜਣੋ ਹੁੰਦਾ ਗੱਭਣਾ ਮਈਆਂ ਦਾ ਸੌਦਾ। ਇੱਥੇ ਜਿੰਨੀਆਂ ਗੱਭਣਾ ਮਈਆਂ ਹੁੰਦੀਆਂ, ਮੰਨ ਲਓ ਵੀ ਇੱਥੇ ਉਹਨਾਂ ਦੇ ਸੌਦੇ ਹੁੰਦੇ ਆ। ਤੋਰੀ ਮੇਰਾ ਭਰਾ। ਸੱਜਣੋ ਕੱਟੀ ਮੇਰਾ ਮੰਨਣਾ ਵੀ ਦੰਦਾਂ 'ਚ ਹਜੇ ਖੀਰੀ ਹੋਊਗੀ।
ਖੀਰੀ ਹੈ ਜੀ, ਖੀਰੀ ਖੀਰੀ ਦੁੱਧ ਦੰਦ।
ਤੇ ਪਸ਼ੂ ਮੰਡੀ ਜਗਰਾਵਾਂ ਪਹੁੰਚੀ ਸੀ, ਮੈਂ ਕਿਹਾ ਲੈ ਲਈਏ, ਵਿੱਚ ਕਿਸੇ ਭੈਣ ਭਰਾ ਨੇ ਖਰੀਦਣੀ ਹੋਈ ਤਾਂ ਬਾਈ ਦਾ ਨੰਬਰ ਲੈ ਲੈਨੇ ਆ। ਥਣ ਚਾਰ ਹੀ ਆ।
ਹਾਂਜੀ, ਚਾਰ।
ਕੀ ਐਡਰੈਸ ਆ ਮੇਰੇ ਭਰਾ ਦਾ?
ਸਾਡਾ ਪਿੰਡ ਜੜਾਹਾਂ ਜੀ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ। ਨੰਬਰ ਮੇਰੇ ਵੀਰ ਦਾ
ਨੰਬਰ ਜੀ ਮੇਰੇ ਯਾਦ ਨਹੀਂ ਹੈਗਾ।
ਕਿਹੜੇ ਬਾਈ ਦਾ ਹੈਗਾ?
ਅਠਾਸੀ ਸੱਤ ਚੌਵੀ ਇਕੱਤੀ ਇਕੱਤੀ ਜ਼ੀਰੋ ਚੌਵੀ।
ਅਠਾਸੀ ਸੱਤ ਚੌਵੀ ਇਕੱਤੀ ਜ਼ੀਰੋ ਚੌਵੀ। ਠੀਕ ਆ, ਧੰਨਵਾਦ ਵੀਰੇ। ਤੋਰ ਦੀ ਮਾੜੀ ਸੱਜਣੋ, ਕੱਟੀ ਘਰੇ ਸਾਂਭਣ ਵਾਲੀ ਆ, ਪਸੰਦ ਆਈ ਤੇ ਸੋਚਿਆ ਵੀ ਕੋਈ ਭੈਣ ਭਰਾ, ਬਾਕੀ ਤੁਸੀਂ ਤਸੱਲੀ ਕਰ ਲੈਣੀ ਆ। ਸੱਜਣੋ ਬਾਈ ਹਰਾਂ ਦਾ ਵੀ ਵਪਾਰ ਲੈਣ ਦਾ ਕੰਮ ਆ ਤੇ ਚੰਗੇ ਪਸ਼ੂ ਆ ਵੀਰ ਹਰਾਂ ਦੇ, ਮੰਨ ਲਓ ਤੰਬੂ ਥੱਲੇ ਟੌਪ ਟੌਪ ਦੀਆਂ ਝੋਟੀਆਂ ਮੋਹਰਾ ਦੀਆਂ। ਤੇ ਮੈਂ ਸੋਚਿਆ ਵੀ ਆਹ ਤੁਹਾਨੂੰ ਝੋਟੀ ਮੈਂ ਤੋਰ ਕੇ ਵਿਖਾ ਦਿਆਂ ਤੇ ਬਾਈ ਹਰਾਂ ਦਾ ਐਡਰੈਸ ਲੈ ਦਿਆਂ। ਕਈ ਵਾਰੀ ਕਈ ਸੱਜਣ ਚੰਗੀਆਂ ਮਈਆਂ ਦੇ ਸ਼ੌਕੀਨ ਹੁੰਦੇ ਆ। ਵੇਖੋ ਲੇਵਾ ਭਾਂਡਾ, ਬੜੀ ਸਾਫ ਸੁਥਰੀ ਕੱਟੀ ਆ, ਕੀ ਕਹਿਣੇ, ਸੂਈ ਸਵਾਈ ਆ। ਐਡਰੈਸ ਪੁੱਛਦੇ ਭਰਾ ਤੋਂ ਕਿੰਨਾ ਦੁੱਧ ਦੁੱਧ ਦਾ ਕੀ ਲੇਖਾ ਜੋਖਾ। ਕਮਾ ਲਓ ਸ਼ਾਹ ਜੀ। ਤੇ ਬਾਕੀ ਆ ਸਾਰਾ ਮਾਲ ਆਪਣਾ ਹੀ ਆ। ਆਹ ਜਿਹੜੀਆਂ ਮਈਆਂ ਕੈਮਰੇ ਤੇ ਚੱਲਦੀਆਂ, ਇਹ ਵੀ ਇਹ ਭਰਾ ਹਰਾਂ ਦੇ ਕੋਲੇ ਆ। ਮੰਨ ਲਓ ਵੀ ਪੰਜ ਸੱਤ ਜਾਨਵਰ ਜਿਹੜੇ ਇਹਨਾਂ ਕੋਲੇ ਵਿਕਰੀ ਵਾਲੇ ਆ। ਆਹ ਵੇਖੋ ਕੀ ਕਹਿਣੇ, ਕੱਟੀ ਸੀਗੀ ਜਿਹੜੀ ਤੁਹਾਨੂੰ ਚਲਾ ਕੇ ਵਿਖਾਤੀ। ਐਡਰੈਸ ਮੈਂ ਲੈ ਦਿੰਦਾ ਤੁਹਾਨੂੰ ਇਸ ਭਰਾਵਾਂ ਦਾ ਕਿ ਇਹ ਮਗਰ ਆ ਗਈ ਕੱਟੀ। ਐਡਰੈਸ ਕੀ ਮੇਰੇ ਵੀਰਾਂ ਦਾ?
ਤੂਰ ਬਣਜਾਰਾ ਪਿੰਡ।
ਹਾਂਜੀ, ਜ਼ਿਲ੍ਹਾ ਵੀਰੇ?
ਤੂਰ ਬਣਜਾਰਾ, ਸੰਗਰੂਰ।
ਜ਼ਿਲ੍ਹਾ ਸੰਗਰੂਰ ਆ ਗਿਆ ਮੇਰੇ ਭਰਾ ਦਾ ਹੈ।
ਹਾਂ।
ਸੰਗਰੂਰੀਏ ਵੀ ਆਏ ਆ ਜਗਰਾਵਾਂ ਪਸ਼ੂ ਮੰਡੀ, ਹੈ ਨਾ?
ਹਾਂ ਹਾਂ ਜੀ।
ਤੇ ਨੰਬਰ ਮੇਰੇ ਵੀਰ ਹਰਾਂ ਦਾ?
ਸਤਾਨਵੇਂ ਸੱਤ ਸੌ ਨੱਬੇ ਸਤਾਨਵੇਂ ਸੱਤ ਸੌ ਨੱਬੇ ਇਕੱਤੀ ਪੰਜ ਸੌ ਦੋ।
ਇੱਕ ਵਾਰੀ ਕਰ ਦਈਏ ਰਿਪੀਟ ਹੋਰ।
ਹਾਂ, ਸਤਾਨਵੇਂ ਸੱਤ ਸੌ ਨੱਬੇ ਇਕੱਤੀ ਪੰਜ ਸੌ ਦੋ।
ਅੱਜ ਕਿੰਨੀਆਂ ਮਈਆਂ ਆਪਣੇ ਕੋਲ ਇੱਥੇ ਜਿਹੜੀਆਂ ਇਸ ਵੇਲੇ ਤੇ ਘਰੇ ਤਕਰੀਬਨ ਮਾਲ ਹੁੰਦਾ?
ਛੇ ਪਾਈਆਂ ਨੇ। ਹਾਂ ਹਾਂ, ਘਰੇ ਤਕਰੀਬਨ ਹੁੰਦਾ ਚਾਰ ਪੰਜ, ਹਾਂ ਪੰਜ ਸੱਤ ਹੁੰਦੇ ਨੇ, ਹੁੰਦੇ ਸੂਈਆਂ ਜ਼ਿਆਦਾ, ਸੂਣ ਵਾਲੀ ਹੁੰਦੀ ਕੋਈ।
ਪੰਜ ਸੱਤ ਪਸ਼ੂ ਵਿਕਰੀ ਵਾਲੇ ਘਰੇ ਹੁੰਦੇ ਹੀ ਆ, ਸੂਈਆਂ ਹੀ ਹੁੰਦੀਆਂ ਜ਼ਿਆਦਾ। ਇਹ ਇਹ ਜਿਹੜੀ ਝੋਟੀ ਚਲਾ ਕੇ ਵਿਖਾਤੀ, ਸੂਆ ਕਿਹੜਾ ਵੀਰੇ?
ਇਹਦਾ ਸੂਆ ਦੂਜਾ।
ਦੂਜਾ। ਕਿੰਨੇ ਟਾਈਮ ਦੀ ਸੂਈ, ਕਿੱਥੇ ਜੇ ਦੁੱਧ ਆ?
ਇਹ ਵੀਹ ਦਿਨਾਂ ਦੀ ਸੂਈ ਹੈ, ਸੋਲਾਂ ਕਿਲੋ ਦਾ ਹੋਣਾ ਇਹ।
ਵੀਹ ਦਿਨਾਂ ਦੀ ਸੂਈ, ਸੋਲਾਂ ਦੁੱਧ ਤਾਂ ਪੱਕਾ ਹੋਊ ਕਰਮਾਂ ਵਾਲੀ ਕੋਲੇ, ਹਨਾ?
ਹਾਂ ਹਾਂ ਹਾਂ, ਪੂਰਾ ਕੰਡੇ ਲੱਗਮਾ, ਝੱਗ ਝੱਗ ਵਾਲਾ ਨਹੀਂ।
ਕੋਈ ਐ ਨਹੀਂ ਹੈਗਾ ਵੀ ਹਾਂ ਜੀਭ ਵਾਲਾ ਨਹੀਂ, ਹਾਂ ਨਹੀਂ ਹੋਊਗਾ ਹਨਾ। ਕੱਟੀ ਬਹੁਤ ਚੰਗੀ ਆ।
ਹਾਂ, ਕੰਡੇ ਵਾਲਾ ਕੱਟੀ ਪਾਲਦਾ ਜੀ।
ਤੇ ਰੇਟ ਇਹਦਾ ਕਿੱਥੇ ਜੇ ਆ?
ਰੇਟ ਮੁੱਲ ਦਾ ਇਹਦਾ ਦੋ ਦਸ ਕਰਦੇ ਜੀ।
ਆਪਾਂ ਕਿੰਨੇ ਦੀ ਦੇ ਦਿਆਂਗੇ ਜੇ ਕੋਈ ਭੈਣ ਭਰਾ ਗਿਆ?
ਆਪਾਂ ਇੱਕ ਸੱਤਰ ਦੀ ਝੋਟੀ ਦੇਵਾਂਗੇ।
ਉਹਦੇ ਚ ਮਾੜਾ ਮੋੜ ਪਿਆਰ ਮੁਹੱਬਤ ਹੋ।
ਨਾ ਜੀ, ਕੁਛ ਨਹੀਂ, ਬਸ।
ਇੱਕ ਸੱਤਰ ਦੀ ਆ ਵੀ ਤੋਰ ਦਈਏ ਮਾੜੀ ਜੀ। ਸੱਜਣੋ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਕੱਟੀ, ਪਰ ਕੱਟੀ ਆ ਜਿਹੜੀ ਚੀਜ਼ ਵੇਖਣ ਵਾਲੀ ਆ, ਮੋਹਰਾ ਦਾ ਨਗੀਨਾ ਹੀ ਆ, ਬਹੁਤ ਸ਼ਾਨਦਾਰ ਝੋਟੀ। ਬਾਕੀ ਪੈਸੇ ਖਰਚਣੇ ਤੁਸੀਂ, ਪਸੰਦ ਤੁਹਾਡੀ ਤੇ ਆ। ਅੱਗੇ ਵੀ ਆ ਇਸੇ ਭਰਾਵਾਂ ਕੋਲੇ, ਸੰਗਰੂਰੀਆਂ ਕੋਲੇ ਹੀ ਆ, ਨੰਬਰ ਚੱਲੀ ਜਾਂਦਾ। ਚੰਗੇ ਦੁੱਧ ਵਾਲੀ ਮੈਂ ਹੋਊਗੀ, ਬਾਕੀ ਤੁਹਾਡੀ ਪਸੰਦ ਕਿੱਥੇ ਜੇ ਖੜੀ ਆ ਤੁਸੀਂ ਕਰਨੀ ਆ ਸੱਜਣੋ। ਮੈਂ ਕਿਹਾ ਵੀ ਚਲੋ ਤੁਹਾਨੂੰ ਕੋਈ ਟੌਪ ਟੌਪ ਦੇ ਜਾਨਵਰ ਘਰੇ ਬੈਠਿਆਂ ਨੂੰ ਨਾਲੇ ਰੇਟ ਰੂਟ ਦਾ ਥੋੜਾ ਜਿਹਾ ਮੰਨ ਲਓ ਵੀ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਜੇ ਗੇਮ ਚੱਲੀ ਜਾਂਦੀ ਆ। ਪੂਰੀ ਚੰਗੀ। ਇਹਦੇ ਕੋਲੇ ਦੁੱਧ ਕਿੰਨਾ ਕੁ?
ਇਹਦੇ ਪੰਦਰਾਂ ਕਿਲੋ ਦਾ ਜੀ।
ਪੰਦਰਾਂ ਕਿਲੋ। ਬੱਚਾ ਇਹਦੇ ਕੋਲੇ ਕੱਟਾ ਕੱਟੀ? ਇਹਦੇ ਕੋਲੇ ਕੱਟਾ।
ਕੱਟਾ ਜੀ ਇਹਦੇ ਗੱਲ।
ਇਹ ਕਿੰਨੇ ਦੀ ਦੇਵਾਂਗੇ ਸ਼ਾਹ?
ਇਹਦਾ ਮੁੱਲ ਡੇਢ ਕਰਦੇ ਜੀ।
ਇਹਦਾ ਡੇਢ ਕਰਦੇ ਆ। ਕਿੱਥੇ ਜੇ?
ਇਹਦਾ ਸਵਾ ਲੈਣਾ ਜੀ।
ਇੱਕ ਪੱਚੀ।
ਹਾਂ, ਸੌ ਵੀ ਨਹੀਂ।
ਲਓ ਵੀ ਸੱਜਣੋ, ਇੱਕ ਲੱਖ ਤੇ ਪੱਚੀ ਹਜ਼ਾਰ ਤੇ ਪੀੜੀ ਦੇ ਪਾਵਿਆਂ ਕੋ ਚਾਰੇ ਥਣ ਗੁੱਠਾਂ ਤੇ ਆ। ਧੰਨਵਾਦ ਵੀਰੇ। ਆ ਵੀ ਤੁਰੀ ਜਾਂਦੀ ਆ ਸੱਜਣੋ, ਕੀ ਕਹਿਣੇ ਮੈਂ ਆ। ਚਲੋ ਬਾਕੀ ਬਾਈ ਨਾ ਐਡਰੈਸ ਐਡਰੈਸ ਦੇਵੇ ਤਾਂ ਗੱਲ ਵੱਖਰੀ ਆ, ਕਈ ਸੱਜਣ ਤਰਾਜ ਕਰ ਜਾਂਦੇ ਆ ਸੱਜਣੋ। ਤੇ ਪਰ ਮੈਂ ਤੇ ਤੁਹਾਨੂੰ ਦਰਸ਼ਨ ਕਰਾਏ ਆ, ਬੜੀ ਚੰਗੀ ਮੈਂ। ਸੱਜਣੋ, ਇਹ ਆਇਆ ਸੀ ਇੱਕ ਹੋਰ ਬਾਈ ਹਰੀ ਮੋਹਰਾ ਦੇ ਨਗੀਨੇ ਲੈ ਕੇ ਪਹੁੰਚਿਆ। ਬੜਾ ਕੱਦ ਕਾਠਾ ਕੱਟੀ ਦਾ, ਲੇਖਾ ਜੋਖਾ ਕੀ ਰਹੂਗਾ ਉਹ ਆਪਾਂ ਭਰਾ ਤੋਂ ਪੁੱਛ ਲੈਂਦੇ ਆ। ਬਾਕੀ ਚੀਜ਼ ਬੱਚੇ ਬੁੱਚੇ ਲੈਣ ਨੂੰ ਬਾਹਲੀ ਅੰਤ ਦੀ ਆ, ਵੱਡੇ ਕੱਦ ਕਾਠ ਦੀ ਆ। ਐਡਰੈਸ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੱਸ ਦਿੰਦਾ। ਵੀਰ ਦਾ ਕਿਹੜਾ ਨਗਰ ਆ ਭਰਾ ਜੀ?
ਬਿਲਾਸਪੁਰ ਪਿੰਡ ਆ ਵੀਰੇ,
ਬਲਾਸਪੁਰ, ਜ਼ਿਲ੍ਹਾ ਮੋਗਾ ਆ ਗਿਆ, ਬੱਧਨੀ ਕੋਲੇ ਹਨਾ।
ਜ਼ਿਲ੍ਹਾ ਮੋਗਾ। ਹਾਂਜੀ,
ਤੇ ਨੰਬਰ ਮੇਰੇ ਵੀਰ ਦਾ?
ਅਠਾਨਵੇਂ ਇੱਕ ਸੌ ਸਤਵੰਜਾ ਤਿਰਾਨਵੇਂ ਇੱਕ ਸੌ ਪੈਂਤੀ,
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰ ਦਈਏ।
ਨੌਂ ਅੱਠ ਇੱਕ ਪੰਜ ਸੱਤ ਨੌਂ ਤਿੰਨ ਇੱਕ ਤਿੰਨ ਪੰਜ।
ਠੀਕ ਆ, ਧੰਨਵਾਦ। ਤੇ ਆਪਣਾ ਵਪਾਰ ਦਾ ਕੰਮ ਆ।
ਹਾਂਜੀ ਵੀਰੇ,
ਕਿੰਨੇ ਪਸ਼ੂ ਅੱਜ ਆਪਣੇ ਕੋਲੇ ਇੱਥੇ ਵਿਕਰੀ ਵਾਲੇ?
ਪਸ਼ੂ ਚਾਰ ਆ ਵੀਰੇ।
ਚਾਰ। ਆਹ ਝੋਟੀ ਦੀ ਕੀ ਡਿਮਾਂਡ ਰੱਖੀ ਆ?
ਇਹਦਾ ਮੁੱਲ ਦੋ ਲੱਖ ਆ, ਦੁੱਧ ਹੈਗਾ ਅਠਾਰਾਂ ਕਿਲੋ ਤਿਆਰ ਹੁਣ।
ਅਠਾਰਾਂ ਕਿਲੋ। ਮਾੜੀ ਜੀ ਤੋਰਦੇ ਵੀਰੇ ਯਾਰ, ਅਠਾਰਾਂ ਕਿਲੋ ਹੈ।
ਹਾਂ,
ਠੀਕ ਆ। ਇਹਦਾ ਕਿੰਨਾ ਦੱਸਿਆ ਰੇਟ?
ਦੋ ਲੱਖ ਰੁਪਏ ਵੀਰੇ।
ਦੋ। ਲਓ ਵੀ ਸੱਜਣੋ, ਵੱਡੇ ਕੱਦ ਕਾਠ ਦੀ, ਅਠਾਰਾਂ ਦੁੱਧ ਤਿਆਰ। ਕਿਆ ਬਾਤ ਆ। ਉਹ ਕੱਟਾ ਕੱਟੀ ਮਗਰ ਵੀਰੇ?
ਘੱਟਾ ਵੀਰੇ ਮਗਰ।
ਮਗਰ ਸੱਜਣੋ ਆ ਗਿਆ ਕੱਟਾ।
ਐ ਨੂੰ ਤੁਰਨਾ ਨੀ, ਇੱਧਰ ਨਹੀਂ ਤੁਰਨਾ।
ਕੋਈ ਨਹੀਂ, ਲੇਵਾ ਭਾਂਡਾ ਪਰ ਕਿਆ ਬਾਤ ਆ।
ਹੋ ਜਾ ਮਗਰ ਵੀਰੇ।
ਵੇਖੋ ਵੇਲ ਕੱਦ, ਬਾਈ ਦੇ ਕੱਦ ਤੋਂ ਅੰਦਾਜ਼ਾ ਲਾਇਓ, ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ ਮੈਂ ਝੋਟੀ ਆ, ਮੱਝ ਨਹੀਂ ਕਹਿ ਸਕਦੇ, ਦੂਜਾ ਕਸੂਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਉਧਰ ਇਹਦੀ ਨਿਗਾਲਾ।
ਉਧਰੇ ਦੀ ਨਿਗਾਲਾ ਸ਼ਾ ਥੋੜਾ ਜਿਹਾ ਸੱਜਣੋ, ਮੰਡੀ ਦੇ ਵਿੱਚ ਨਾ ਕਈ ਵਾਰੀ ਕਈ ਪਸ਼ੂ ਜਦੋਂ ਬੱਚੇ ਤੋਂ ਆਪਾਂ ਪਾਸੇ ਕਰ ਲਈਏ ਤਾਂ ਡਰਦੇ ਹੁੰਦੇ ਆ, ਤੇ ਬਾਕੀ ਵਪਾਰ ਲੈਣ ਦਾ ਕੰਮ ਇਹ ਵੀਰ ਹਰਾਂ ਦੇ ਕੋਲੇ ਮੰਨ ਲਓ ਗੱਭਣ ਮੈਂ ਆ, ਨੰਬਰ ਲੈਤਾ ਤੁਹਾਨੂੰ, ਜੇ ਇਹ ਵੀ ਪਸੰਦ ਆਉਂਦੀ ਆ, ਝੋਟੀ ਚੰਗੀ ਆ, ਇਹਦਾ ਵੀ ਕਨੈਕਟ ਕਰ ਲਿਓ। ਤੇ ਇੱਕ ਭਰਾ ਹਰਾਂ ਕੋਲੇ ਬੈਠੀ ਹੋਈ ਆ, ਇਹ ਵੀ ਨਗੀਨਾ ਹੀ ਆ ਸੱਜਣੋ। ਇੱਕ ਹੋਰ ਤੁਹਾਨੂੰ ਟੌਪ ਦੀ ਮੈਂ ਚੰਗੇ ਦੁੱਧ ਵਾਲੀ, ਬਾਕੀ ਬਾਈ ਤੋਂ ਪੁੱਛਾਂਗੇ ਸਾਰਾ ਹਿਸਾਬ ਕਿਤਾਬ ਕੀ ਆ, ਕਿਹੜਾ ਸੂਆ ਸੂਈ ਆ। ਤੇ ਤੁਹਾਨੂੰ ਪਸ਼ੂ ਮੰਡੀ ਜਗਰਾਵਾਂ ਦੇ ਵਿੱਚੋਂ ਟੌਪ ਟੌਪ ਦੇ ਨਗੀਨੇ ਕੱਢ ਕੇ ਘਰੇ ਬੈਠਿਆਂ ਨੂੰ ਵਿਖਾਏ ਆ। ਵੀਡੀਓ ਸ਼ੇਅਰ ਸ਼ੂਰ ਕਰ ਦਿਓ ਦੱਬ ਕੇ, ਲਾਈਕ ਕਰਿਓ। ਵੀਰੇ ਕਿਹੜਾ ਸੂਆ ਸੂਈ ਤੇ ਕਿੰਨਾ ਕੁ ਦੁੱਧ ਆ? ਠੀਕ ਆ, ਆ ਜਾ ਆ ਜਾ, ਕੋਈ ਨਹੀਂ, ਮੋੜ ਲਿਆ, ਚੱਲ ਪੁੱਤ ਚੱਲ। ਨੂੰ ਵੇਖੋ ਸੱਜਣੋ, ਬਾਕੀ ਬੱਚੇ ਤੇ ਗਈ ਆ ਕਰਮਾਂ ਵਾਲੀ ਕਾਲੀ। ਵੀਰੇ ਕਿਹੜਾ ਸੂਆ ਸੂਈ ਤੇ ਕਿੱਥੇ ਜੇ ਦੁੱਧ ਦੁੱਧ ਦੀ ਡਿਟੇਲ ਇਹਦੀ?
ਸੂਆ ਇਹ ਤੀਜਾ ਸੂਈ।
ਤੀਜਾ ਸੂਈ ਆ, ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੱਥੇ ਦੁੱਧ ਹੋਣਾ?
ਸੂਈ ਆ ਬਈ ਪੰਦਰਾਂ ਦਿਨਾਂ ਦੀ, ਉੱਨੀ ਕਿਲੋ ਦੁੱਧ ਕੰਡੇ ਵਾਲਾ ਤਿਆਰ।
ਹਾਂਜੀ, ਉੱਨੀ ਕਿਲੋ ਦੁੱਧ ਸੱਜਣੋ ਕੰਡੇ ਵਾਲਾ ਤਿਆਰ ਆ ਕਰਮਾਂ ਵਾਲੀ। ਕੱਟਾ ਕੇ ਕੱਟੀ ਮਗਰ ਵੀਰੇ?
ਕੱਟਾ।
ਮਗਰ ਆ ਗਿਆ ਕੱਟਾ। ਏਰੀਆ ਮੇਰੇ ਭਰਾ ਦਾ ਕਿਹੜਾ?
ਬਰਨਾਲਾ।
ਸ਼ਹਿਰ ਹੀ ਖਾਸ਼ੀ
ਨਾ, ਪਿੰਡ ਆ ਫਤਿਹਗੜ੍ਹ ਛੰਨਾ ਧਨੌਲੇ।
ਫਤਿਹਗੜ੍ਹ ਛੰਨਾ। ਠੀਕ ਆ, ਮਸ਼ਹੂਰ ਪਿੰਡ ਆ ਯਾਰ ਤੇਰਾ ਹਨਾ, ਭੂਰੀ ਛੰਨਾ ਵਾਲਾ ਉਹੀ ਪਿੰਡ ਆ ਗਿਆ।
ਹਾਂ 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 ਉਹੀ ਆ।
ਨੰਬਰ ਮੇਰੇ ਵੀਰ ਦਾ
ਨੰਬਰ ਅਠਾਨਵੇਂ ਸੱਤ ਸੌ ਉਣਹੱਤਰ ਚੁਰਾਸੀ ਚਾਰ ਸੌ ਇੱਕ, ਅਠਾਨਵੇਂ ਸੱਤ ਸੌ ਉਣਹੱਤਰ ਚੁਰਾਸੀ ਚਾਰ ਸੌ ਇੱਕ।
ਇੱਕ ਵਾਰੀ ਹੋਰ ਕਰੀ ਰਿਪੀਟ। ਆਪਣੇ ਘਰ ਦੀ ਕਿ ਵਪਾਰ ਦੀ ਆ?
ਵਪਾਰ ਦਾ ਵਾ।
ਵਪਾਰ ਦੀ ਆ, ਠੀਕ ਆ।
ਹਾਂ,
ਰੇਟ ਇਹਦਾ ਵੀਰੇ?
ਰੇਟ ਇਹਦਾ ਤਿੰਨ ਲੱਖ ਆ ਬਈ।
ਤੇ ਦੁੱਧ ਅਗਲਾ ਕੰਡੇ ਤੇ ਲਾ ਕੇ ਲੈ ਜੇ ਜਿੰਨਾ ਆਪਾਂ ਦੱਸ।
ਹਾਂ ਹਾਂ, ਜੇ ਰਹਿ ਗਈ ਕੰਡੇ ਤੇ ਲਾ ਕੇ ਲੈ ਜੀ, ਜੇ ਵੇਚ ਗਈ ਫਿਰ ਤਾਂ ਕੀ ਕਹਿਣਾ।
ਆਹੋ ਚਲੋ ਉਹ ਤਾਂ ਹਾਂ, ਫੇਰ ਤਾਂ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਵਿਕਣੀ ਚਾਹੀਦੀ।
ਹਾਂ ਹਾਂ
ਆਪਾਂ ਇੰਨੀ ਵਾਟ ਆਏ ਆ ਪੈਂਡਾ ਤੈਅ ਕਰਕੇ, ਚਲੋ ਫੇਰ ਵੀ ਓਕੇ ਰਿਪੋਰਟ ਆ ਨਾ, ਮੈਂ ਜਿਹੜਾ ਲੈ ਗਿਆ ਯਾਦ ਕਰੂ, ਇੰਨੇ ਦੁੱਧ ਵਾਲੀ ਮੈਂ ਲੱਭਦੀ ਨਹੀਂ ਹਨਾ।
ਹਾਂ ਹਾਂ, ਇਹ ਤਾਂ ਹੈ। ਹਾਂ ਹਾਂ ਹਾਂ, ਬਹੁਤ।
ਆ ਬੂਰੀ ਨਾਲ ਦਿਆਂ ਭਰਾਵਾਂ ਦੀ ਆ ਹਨਾ, ਇਹ ਸੂਣ ਵਾਲੀ ਹੈ ਆਪਣੀ ਆ ਵੀ।
ਹਾਂ, ਬੂਰੀ ਵੀ ਆਪਣੀ ਹੈ, ਆਪਣੀ ਹੈ।
ਲੈ ਫੇਰ ਤੋਰ ਦਈਏ ਇਹਨੂੰ ਵੀ ਮਾੜੀ ਜੀ। ਸੱਜਣੋ ਬਾਈ ਦੇ ਕੋਲ ਹੀ ਆ ਬੂਰੀ ਵੀ ਝੋਟੀ, ਸੂਣ ਵਾਲੀ ਆ ਤੇ ਪਹਿਲਾ ਸੂਆ ਹੀ ਹੋਊ।
ਦੰਦੋ ਦੂਜੀ ਆ, ਦੋ ਦੋ ਦੰਦ
ਹਾਂਜੀ ਲਓ ਵੀ ਸੱਜਣੋ, ਦੋਂਦੀ ਕੱਟੀ ਆ ਹਜੇ, ਨੀਲੀ ਰਾਵੀ ਦੀ ਆ ਗਈ। ਕਿਆ ਬਾਤ ਆ, ਬੂਰੀ ਨੀਲੀ, ਓ ਵਾਹ, ਜਿਉਂਦੀ ਰਵੇ। ਬੜੀ ਪਲੀ ਸਾਂਭੀ ਨਿੱਗਰ ਝੋਟੀ, ਬੜੇ ਸ਼ੌਂਕ ਨਾਲ ਸਾਂਭੀ ਕਿਸੇ ਭੈਣ ਭਰਾ ਨੇ। ਘੁਮਾ ਲਿਓ ਸ਼ਾਹ ਜੀ। ਮੰਨ ਲਓ ਵੀ ਬਹੁਤ ਘੱਟ ਮਿਲਣ ਵਾਲੀ ਚੀਜ਼ ਆ, ਬੜੀਆਂ ਵਿਰਲੀਆਂ ਵਿਰਲੀਆਂ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਸੱਜਣੋ, ਤੇ ਚੰਗੀ ਸ਼ਾਨਦਾਰ ਝੋਟੀ ਆ, ਪਲੀ ਸਾਂਭੀ ਨਿੱਗਰ, ਓਕੇ ਰਿਪੋਰਟ ਝੋਟੀ, ਕਿਆ ਬਾਤ ਆ। ਬਾਈ ਦਿਨ ਕਿੰਨੇ ਕੁ ਲੈ ਜੂ ਹਜੇ? ਹਫਤਾ ਹਨਾ? ਹਾਂਜੀ ਵੀਰੇ, ਹਫਤਾ ਦਸ ਦਿਨ ਲੈ ਜੂਗੀ।
ਲਊਗੇ ਹਫਤਾ ਦਸ ਦਿਨ।
ਤੇ ਵੀਰੇ ਰੇਟ ਇਹਦਾ ਕਿੱਥੇ ਜੇ?
ਰੇਟ।
ਹੂੰ, ਕਿੰਨਾ ਕੀ ਕਹਿੰਦਾ ਭਾਈ?
ਮੁੱਲ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਸਵਾ ਦੋ ਲੱਖ ਇਹਦਾ।
ਸਵਾ ਦੋ ਲੱਖ ਰੁਪਈਆ ਸੱਜਣੋ, ਪਹਿਲੀਆਂ ਕੱਟੀ, ਦੋ ਦੰਦ, ਕਿਆ ਬਾਤ।